ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਗਲਗਲ ਦੇ ਅਚਾਰ ਦੀ ਰੈਸਪੀ। ਇਹ ਖਾਣ ਵਿੱਚ ਇੰਨਾ ਸਵਾਦ ਹੁੰਦਾ, ਤੁਸੀਂ ਇੱਕ ਦੀ ਜਗ੍ਹਾ ਦੋ ਰੋਟੀਆਂ ਖਾਓਗੇ। ਤੇ ਗਲਗਲ ਦੇ ਵਿੱਚ ਵਿਟਾਮਿਨ ਸੀ ਹੁੰਦਾ ਆ ਤੇ ਸਿਹਤ ਲਈ ਵਿਟਾਮਿਨ ਸੀ ਬਹੁਤ ਵਧੀਆ ਹੁੰਦਾ ਹੈ। ਇਹ ਜ਼ਿਆਦਾਤਰ ਅਚਾਰ ਅਕਤੂਬਰ ਨਵੰਬਰ ਵਿੱਚ ਹੀ ਖਾਧਾ ਜਾਂਦਾ ਤੇ ਬਣਾਇਆ ਜਾਂਦਾ ਆ। ਤੇ ਇਹਦਾ ਅਚਾਰ ਬਣਾਉਣਾ ਬਹੁਤ ਈਜੀ ਆ। ਤੇ ਚਲੋ ਸ਼ੁਰੂ ਕਰਨੇ ਆ ਵੀਡੀਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਜੇ ਤੁਹਾਨੂੰ ਵੀਡੀਓ ਨਹੀਂ ਚੰਗੀ ਲੱਗੀ ਤੇ ਤੁਸੀਂ ਇਸ ਨੂੰ ਡਿਸਲਾਈਕ ਵੀ ਕਰ ਸਕਦੇ ਹੋ। ਸਾਡੇ ਘਰ ਵਿੱਚ ਹਰ ਸਰਦੀਆਂ 'ਚ ਇਹ ਅਚਾਰ ਜ਼ਰੂਰ ਬਣਦਾ ਆ ਤੇ ਇਹ ਅਚਾਰ ਖੱਟਾ ਮਿੱਠਾ ਇੰਨਾ ਸਵਾਦ ਹੁੰਦਾ ਆ, ਤੁਸੀਂ ਇੱਕ ਵਾਰੀ ਬਣਾਓਗੇ ਤਾਂ ਤੁਸੀਂ ਬਾਰ-ਬਾਰ ਇਸ ਨੂੰ ਬਣਾ ਕੇ ਖਾਓਗੇ। ਇਹਦੇ ਨਾਲ ਇਹ ਆ ਕਿ ਸਰਦੀਆਂ ਵਿੱਚ ਹਾਜ਼ਮਾ ਵੀ ਬਿਲਕੁਲ ਸਹੀ ਰਹਿੰਦਾ ਤੇ ਰੋਟੀ ਵੀ ਪਚ ਜਾਂਦੀ ਆ। ਮੈਂ ਲਈ ਹੈ 250 ਗ੍ਰਾਮ ਹਰੀ ਮਿਰਚ ਤੇ ਮਿਰਚ ਨੂੰ ਅਸੀਂ ਛੋਟੇ ਛੋਟੇ ਪੀਸ ਵਿੱਚ ਕੱਟ ਲਿਆ। ਜਦੋਂ ਵੀ ਤੁਸੀਂ ਗਲਗਲ ਦਾ ਅਚਾਰ ਪਾਉਣਾ, ਨਾਲ ਮੋਟੀ ਮਿਰਚ ਨੂੰ ਜ਼ਰੂਰ ਪਾਉਣਾ ਆ। ਜਦੋਂ ਗਲਗਲ ਦੇ ਨਾਲ ਅਸੀਂ ਮੋਟੀ ਮਿਰਚ ਲੈਂਦੇ ਹਾਂ ਤੇ ਅਚਾਰ ਬਹੁਤ ਹੀ ਸਵਾਦ ਬਣਦਾ ਤੇ ਖਾਣ 'ਚ ਵੀ ਬੜਾ ਵਧੀਆ ਲੱਗਦਾ। ਤੇ ਕਿਲੋ ਲਈ ਅਸੀਂ ਗਲਗਲ, ਤੇ ਗਲਗਲ ਨੂੰ ਵੀ ਅਸੀਂ ਕੱਟ ਲੈਂਦੇ ਹਾਂ। ਗਲਗਲ ਨੂੰ ਤੁਸੀਂ ਪਹਿਲਾਂ ਗਰਮ ਪਾਣੀ 'ਚ ਚੰਗੀ ਤਰ੍ਹਾਂ ਧੋ ਲੈਣਾ ਆ ਤੇ ਫਿਰ ਹੀ ਤੁਸੀਂ ਇਸ ਦਾ ਅਚਾਰ ਪਾਉਣਾ ਆ। ਮੇਰੀ ਗਲਗਲ ਜ਼ਿਆਦਾ ਤਾਜ਼ੀ ਨਹੀਂ ਹੈ, ਕਿਉਂਕਿ ਮਾਰਕੀਟ 'ਚ ਗਲਗਲ ਬਹੁਤ ਘੱਟ ਆਈ ਹੈ ਤੇ ਇਸ ਕਰਕੇ ਇਹਨੂੰ ਮੈਂ ਚੰਗੀ ਤਰ੍ਹਾਂ ਗਰਮ ਪਾਣੀ 'ਚ ਧੋ ਲਿਆ ਆ। ਤੇ ਹੁਣ ਇਹਨੂੰ ਮਿਰਚਾਂ ਦੇ ਵਿੱਚ ਹੀ ਅਸੀਂ ਕੱਟ ਲਵਾਂਗੇ। ਇਹ ਦੇਖੋ, ਤੁਸੀਂ ਆਪਣੇ ਹਿਸਾਬ ਨਾਲ ਦੇ ਪੀਸ ਕਰ ਲੈਣੇ ਆ। ਇਸ ਤਰੀਕੇ ਨਾਲ ਅਸੀਂ ਸਾਰੀ ਗਲਗਲ ਨੂੰ ਕੱਟ ਲਾਂਗੇ। ਗਲਗਲ ਦੇ ਵਿੱਚ ਜੂਸ ਬਹੁਤ ਜ਼ਿਆਦਾ ਤੇ ਇਸ ਕਰਕੇ ਇਹਨੂੰ ਕੱਟਣ ਵਿੱਚ ਥੋੜ੍ਹਾ ਔਖਾਪਨ ਲੱਗਣ ਡਿਆ ਆ। ਦੇਖੋ। ਦੇਖੋ, ਇਸੇ ਤਰੀਕੇ ਨਾਲ ਅਸੀਂ ਸਾਰੀ ਗਲਗਲ ਨੂੰ ਪਹਿਲੇ ਕੱਟ ਲੈਂਦੇ ਆ ਤੇ ਫਿਰ ਇਸ ਦਾ ਅਚਾਰ ਪਾਵਾਂਗੇ ਅਸੀਂ। ਗਲਗਲ ਤੇ ਮਿਰਚਾਂ ਨੂੰ ਅਸੀਂ ਕੱਟ ਲਿਆ। ਹੁਣ ਗੈਸ ਉੱਪਰ ਕੜਾਹੀ ਰੱਖ ਕੇ ਇਸ ਨੂੰ ਤੜਕਾ ਲਾਉਂਦੇ ਹਾਂ। ਇਹਦੇ ਵਿੱਚ ਪਾਵਾਂਗੇ ਅਸੀਂ ਸਰ੍ਹੋਂ ਦਾ ਤੇਲ। ਜਦੋਂ ਵੀ ਤੁਸੀਂ ਗਲਗਲ ਦਾ ਅਚਾਰ ਪਾਉਣਾ, ਤੁਸੀਂ ਸਰ੍ਹੋਂ ਦੇ ਤੇਲ ਦਾ ਹੀ ਇਸਤੇਮਾਲ ਕਰਨਾ। ਇੱਕ ਵੱਡੀ ਕੜਛੀ ਅਸੀਂ ਲਵਾਂਗੇ ਸਰ੍ਹੋਂ ਦੇ ਤੇਲ ਦੀ। ਇਹਨੂੰ ਚੰਗੀ ਤਰ੍ਹਾਂ ਅਸੀਂ ਪਹਿਲੇ ਗਰਮ ਕਰ ਲਾਂਗੇ। ਤੇਲ ਸਾਡਾ ਗਰਮ ਹੋ ਗਿਆ, ਇਹਦੇ 'ਚ ਪਾਵਾਂਗੇ ਮੇਥਰੇ, ਇੱਕ ਚਮਚ ਜਵੈਣ, ਮੇਥਰੇ ਤੇ ਜਵੈਣ ਨੂੰ ਅਸੀਂ ਚੰਗੀ ਤਰ੍ਹਾਂ ਤੇਲ 'ਚ ਪਹਿਲਾਂ ਭੁੰਨ ਲਾਂਗੇ। ਨਾਲ ਹੀ ਪਾ ਦਾਂਗੇ ਚਾਰ ਪੰਜ ਕਾਲੀਆਂ ਮਿਰਚਾਂ। ਮੇਥਰੇ ਨੂੰ ਅਸੀਂ ਉਦੋਂ ਤੱਕ ਭੁੰਨਣਾ ਜਦੋਂ ਤੱਕ ਸਾਡੇ ਮੇਥਰੇ ਕਾਲੇ ਨਹੀਂ ਹੋ ਜਾਂਦੇ। ਇਹਦੇ ਵਿੱਚ ਪਾਵਾਂਗੇ ਕੱਟਿਆ ਹੋਇਆ ਅਦਰਕ। ਜਦੋਂ ਵੀ ਤੁਸੀਂ ਗਲਗਲ ਦਾ ਅਚਾਰ ਪਾਣਾ, ਅਦਰਕ ਜ਼ਰੂਰ ਪਾਣਾ, ਕਿਉਂਕਿ ਗਲਗਲ ਠੰਡੀ ਹੁੰਦੀ ਹੈ ਤੇ ਅਦਰਕ ਗਰਮ ਹੁੰਦਾ ਤੇ ਦੋਨਾਂ ਦਾ ਬੈਲੈਂਸ ਬਣ ਜਾਂਦਾ ਹੈ। ਪਲਟੇ ਨਾਲ ਇਸ ਨੂੰ ਹਿਲਾ ਲਵਾਂਗੇ। ਅਸੀਂ ਜ਼ਿਆਦਾ ਅਦਰਕ ਨੂੰ ਭੁੰਨਣਾ ਨਹੀਂ, ਅੱਧ ਕੱਚਾ ਹੀ ਰਹਿਣ ਦੇਣਾ ਅਦਰਕ ਨੂੰ। ਹੁਣ ਇਹਦੇ ਵਿੱਚ ਸਾਰੇ ਮਸਾਲੇ ਐਡ ਕਰਾਂਗੇ। 1 ਚਮਚ ਪਾਣਾ ਅਸੀਂ ਹਲਦੀ, 1 ਚਮਚ ਲਈ ਅਸੀਂ ਦੇਗੀ ਮਿਰਚ, ਇਹਦੇ ਨਾਲ ਕਲਰ ਬਹੁਤ ਵਧੀਆ ਆਉਂਦਾ ਅਚਾਰ ਦਾ। 1 ਚਮਚ ਪਾਇਆ ਅਸੀਂ ਸਫੇਦ ਨਮਕ, 1 ਚਮਚ ਪਾਇਆ ਗਰਮ ਮਸਾਲਾ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। 2 ਚਮਚ ਪਾਵਾਂਗੇ ਕਾਲਾ ਨਮਕ। ਗਲਗਲ ਦੇ ਵਿੱਚ ਕਾਲਾ ਨਮਕ ਨਾਲ ਸਵਾਦ ਬਹੁਤ ਵਧੀਆ ਆਉਂਦਾ ਹੈ। ਇਹਨੂੰ ਮਿਕਸ ਕਰ ਲੈਂਦੇ। ਤੇਲ ਦੇ ਵਿੱਚ ਅਸੀਂ ਗਲਗਲ ਤੇ ਮਿਰਚ ਨੂੰ ਪਾ ਦਿੱਤਾ ਹੈ ਤੇ ਪਲਟੇ ਨਾਲ ਇਸ ਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਅਸੀਂ ਇਹਦੇ ਵਿੱਚ ਪਾਵਾਂਗੇ ਇੱਕ ਕੜਛੀ ਖੰਡ। ਤੁਸੀਂ ਪੀਸੀ ਹੋਈ ਚੀਨੀ ਵੀ ਇਹਦੇ 'ਚ ਪਾ ਸਕਦੇ ਹੋ। ਖੰਡ ਪਾਉਣ ਨਾਲ ਇਹ ਅਚਾਰ ਜਲਦੀ ਖਰਾਬ ਨਹੀਂ ਹੁੰਦਾ ਤੇ ਸਵਾਦ ਬਹੁਤ ਆਉਂਦਾ। ਇਹ ਹੁਣ ਸਾਡਾ ਅਚਾਰ ਖੱਟਾ ਮਿੱਠਾ ਬਣ ਕੇ ਤਿਆਰ ਹੋ ਜਾਏਗਾ। ਜਦੋਂ ਇਹ ਠੰਡਾ ਹੋ ਜਾਏਗਾ ਤੇ ਫਿਰ ਅਸੀਂ ਇੱਕ ਡੱਬੇ 'ਚ ਇਸ ਨੂੰ ਪਾ ਲਵਾਂਗੇ। ਤੇ ਇਸ ਅਚਾਰ ਨੂੰ ਇੱਕ ਵਾਰ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਜਦੋਂ ਤੁਸੀਂ ਇੱਕ ਵਾਰ ਇਸ ਅਚਾਰ ਨੂੰ ਖਾਓਗੇ ਤਾਂ ਤੁਸੀਂ ਬਾਰ-ਬਾਰ ਇਸ ਅਚਾਰ ਨੂੰ ਬਣਾ ਕੇ ਖਾਓਗੇ। ਜੇ ਵੀਡੀਓ ਚੰਗੀ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਫਿਰ ਮਿਲਾਂਗੇ ਅਗਲੀ ਨਵੀਂ ਵੀਡੀਓ 'ਚ।